ਮੇਰੇ ਸਤਿਕਾਰਯੋਗ ਸਾਰੇ ਆਗੂਆਂ ਨੂੰ ਅਤੇ ਦਰਸ਼ਨ ਸਿੰਘ ਨੂੰ, ਸਭ ਨੂੰ ਜੈ ਭੀਮ, ਜੈ ਭਾਰਤ। ਅੱਜ ਪਿੰਡ ਖੰਬੇ ਦਰਸ਼ਨ ਸਿੰਘ ਦੇ ਘਰੇ ਉਹਨਾਂ ਦੇ ਪੂਰੇ ਸਮਾਜ, ਪੂਰੇ ਪਰਿਵਾਰ ਦੇ ਸਮੇਤ ਬੈਠੇ ਹੋਏ ਹਾਂ, ਜਿਸ ਵਿੱਚ ਗੁਰਮੀਤ ਕਾਫੀ ਲੰਮੇ ਸਮੇਂ ਤੋਂ ਸਾਡੇ ਨਾਲ ਕੰਮ ਕਰਦੀ ਹੈ, ਉਹ ਵੀ ਸ਼ਾਮਲ ਨੇ। ਦਰਸ਼ਨ ਸਿੰਘ ਜੀ, ਤੁਸੀਂ ਪਹਿਲੋਂ ਬਹੁਤ ਵਧੀਆ ਕਾਰੋਬਾਰ ਚੱਲਦਾ ਸੀ, ਉਹ ਹੁਣ ਠੰਡਾ ਜਿਹਾ ਪਿਆ। ਮੈਂ ਪੁੱਛਣਾ ਚਾਹੂੰਗਾ ਵੀ ਕੀ ਆਪਣਾ ਕੰਮ ਸੀ, ਕੀ ਕਾਰੋਬਾਰ ਸੀ, ਕਿਉਂ ਡਿਲੇ ਪੈ ਗਈ, ਅੱਜ ਕੰਮ ਕਿਉਂ ਠੰਡਾ ਹੋ ਗਿਆ?
ਕੰਮ ਤਾਂ ਮੈਂ ਕਾਰਪੈਂਟਰ ਦਾ ਕਰਨਾ, ਕੰਮ ਤਾਂ ਬਹੁਤ ਮੇਰਾ ਚੱਲਦਾ ਸੀ, ਪਰ ਕੋਈ ਘਰ ਦੀ ਕੰਡੀਸ਼ਨ ਖਰਾਬ ਹੋਣ ਕਾਰਨ, ਮੇਰੇ ਪੇਟ 'ਚ ਪੱਥਰੀਆਂ ਦੇ ਕਾਰਨ ਆਪਰੇਟ ਕਰਾਇਆ ਤੇ ਹੁਣ 1.5-2 ਮਹੀਨੇ ਹੋ ਗਏ ਤੇ ਕੰਮ ਹੁਣ ਇਸ ਕਰਕੇ ਬੰਦ ਕੀਤਾ ਇੱਕ ਵਾਰੀ।
ਚਲੋ, ਪਰਮਾਤਮਾ ਕਰੂਗਾ, ਬਹੁਤ ਅੱਗੇ ਚਲਾਊਗਾ ਕੰਮ। ਇਹ ਵੀ ਬਹੁਤ ਵਧੀਆ ਸੀਗਾ ਕਿ ਜਿਹੜਾ ਆਪਰੇਸ਼ਨ ਹੋ ਗਿਆ, ਬੜਾ ਵਧੀਆ ਹੋ ਗਿਆ ਕਿ ਪਹਿਲੋਂ ਜੋ ਪ੍ਰੋਬਲਮ ਸੀ ਉਹ ਦੂਰ ਹੋ ਗਈਆਂ।
ਹਾਂਜੀ।
ਤਾਂ ਹੁਣ ਅੱਗੇ ਕੰਮ ਕਰਨ 'ਚ ਦਿੱਕਤ ਨਹੀਂ ਆਏਗੀ।
ਹਾਂਜੀ।
ਹੁਣ ਤੁਹਾਡੀ ਅਗਵਾਈ ਦੇ ਵਿੱਚ ਅਸੀਂ ਗੁਰਮੀਤ ਕੌਰ ਨਾਲ ਗੱਲ ਕਰਨੀ ਹੈ। ਗੁਰਮੀਤ ਕੌਰ, ਆਪਾਂ ਨੂੰ ਥੋੜ੍ਹਾ ਜਿਹਾ ਪਿਛਲੀ ਸਟੇਟਮੈਂਟ ਦਾ ਸੁਝਾਅ ਚਾਹੀਦਾ ਸੀਗਾ ਵੀ ਕਦੋਂ ਤੋਂ ਤੁਸੀਂ ਜੁੜੇ, ਕੀ ਪ੍ਰੋਬਲਮ ਆਈ ਅੱਗੇ, ਕਿਵੇਂ ਦੇ ਕੰਮ ਕੀਤੇ ਤੁਹਾਨੂੰ?
ਹਾਂਜੀ, ਮੈਨੂੰ 2-2.5 ਸਾਲ ਹੋ ਗਏ ਇਸ ਪਾਰਟੀ ਨਾਲ ਜੁੜ ਕੇ ਕੰਮ ਕਰਦੀ ਨੂੰ। ਉਸ ਤੋਂ ਬਾਅਦ ਇਸ ਪਾਰਟੀ ਦੇ ਕੁਝ ਸਟਾਫ ਮੈਂਬਰ ਸੀਗੇ ਜਿਹੜੇ ਭੇਦਭਾਵ ਕਰਨ ਲੱਗ ਪਏ ਮੇਰੇ ਨਾਲ, ਤੇ ਉਹ ਭੇਦਭਾਵ ਕਰਨ ਦੇ ਕਾਰਨ ਮੈਂ ਥੋੜ੍ਹਾ ਟਾਈਮ ਮਤਲਬ ਕਿ ਕੰਮ ਛੱਡ ਦਿੱਤਾ ਸੀਗਾ। ਉਸ ਤੋਂ ਬਾਅਦ ਕੰਮ ਤਾਂ ਚੱਲਦਾ ਸੀ ਮੇਰਾ, ਤੇ ਕੁਝ ਕੰਮ ਕਰਦੇ ਚੱਲਦਿਆਂ ਮੁਸ਼ਕਲਾਂ ਆਉਣ ਲੱਗ ਗਈਆਂ। ਮੁਸ਼ਕਲਾਂ ਇੰਨੀਆਂ ਕੁ ਆਈਆਂ ਕਿ ਪ੍ਰਧਾਨ ਜੀ ਜਿਹੜੀਆਂ ਕਿ ਉਹ ਮੁਸ਼ਕਲਾਂ ਦਾ ਹੱਲ ਕਰਵਾ ਸਕਦੇ ਸੀ। ਮੈਂ ਫਿਰ ਸੋਚਿਆ ਕਿ ਮੈਨੂੰ ਪਾਰਟੀ ਜੁਆਇਨ ਕਰ ਲੈਣੀ ਚਾਹੀਦੀ ਹੈ, ਤੇ ਕਾਲ ਕੀਤੀ ਕਿ ਪ੍ਰਧਾਨ ਜੀ, ਐਵੇਂ ਕਰਕੇ ਮੈਨੂੰ ਕੰਮ ਕਰਦੇ ਚੱਲਦੇ ਵਿੱਚ ਮੁਸ਼ਕਲ ਆ ਰਹੀ ਹੈ। ਇਹਨਾਂ ਮੇਰੀਆਂ ਜੋ ਮੁਸ਼ਕਲਾਂ ਸੀ, ਮੇਰੇ ਨਾਲ ਜਾ ਕੇ ਉਹਨਾਂ ਦਾ ਹੱਲ ਕਰਵਾਇਆ। ਤੇ ਉਸ ਤੋਂ ਬਾਅਦ ਹੁਣ ਜਿਹੜਾ ਇਹ ਕਹਿਣਗੇ ਇਸ ਪਾਰਟੀ ਦੇ ਕੰਮ ਕਾਰ ਲਈ, ਅਸੀਂ ਤਨੋਂ ਮਨੋਂ ਕੰਮ ਕਾਰ ਵੀ ਕਰਾਂਗੇ। ਜੋ ਉਹ ਮਤਲਬ ਕਿ ਰਿਸਪੌਂਸਿਬਿਲਟੀ ਦੇਣਗੇ, ਉਹ ਅਸੀਂ ਦਿਲ ਤੋਂ ਰਿਸਪੌਂਸਿਬਿਲਟੀ ਨਿਭਾਵਾਂਗੇ। ਜੈ ਭੀਮ, ਜੈ ਭਾਰਤ।
ਗੁਰਮੀਤ, ਸਭ ਤੋਂ ਪਹਿਲਾਂ ਤਾਂ ਵੇਖੋ, ਇੱਕ ਚੀਜ਼ ਸਿੱਖੋ, ਇੱਕ ਮਾਂ ਪਿਓ ਹੁੰਦਾ, ਇੱਕ ਬੱਚਾ ਹੁੰਦਾ।
ਹਾਂਜੀ।
ਹੁਣ ਬੱਚਾ ਤੇਰੀ ਝੋਲੀ 'ਚ ਆ।
ਹਾਂਜੀ।
ਬੱਚੇ ਦਾ ਕੰਮ ਆ ਗਲਤੀਆਂ ਕਰਨਾ।
ਹਾਂਜੀ।
ਮਾਂ ਪਿਓ ਦਾ ਕੰਮ ਹੈਗਾ ਕਿ ਉਸ ਬੱਚੇ ਦੀਆਂ ਗਲਤੀਆਂ ਨੂੰ ਸੁਧਾਰਨਾ।
ਹਾਂਜੀ।
ਜੇ ਸਾਡੀ ਪਾਰਟੀ ਦੇ ਵਿੱਚ ਕੁਝ ਬੰਦੇ ਇਹੋ ਜਿਹੇ ਸੀਗੇ ਮਤਭੇਦ ਕਰਨ ਵਾਲੇ, ਤਾਂ ਇਸ ਦਾ ਮਤਲਬ ਇਹ ਥੋੜ੍ਹੀ ਹੁੰਦਾ ਕਿ ਘਰ ਛੱਡ ਕੇ ਚਲੇ ਜਾਣਾ।
ਹਾਂਜੀ।
ਇਹ ਤੇਰੀ ਬਹੁਤ ਵੱਡੀ ਗਲਤੀ ਹੈ। ਅਸੀਂ ਸਿੱਖੇ ਹੋਏ ਹਾਂ, ਅਸੀਂ ਜਿਹੜੇ ਸਾਡੇ ਨਵੇਂ ਵਰਕਰ ਆਣੇ, ਉਹਨਾਂ ਨੂੰ ਅਸੀਂ ਸਿਖਾਉਣਾ।
ਹਾਂਜੀ।
ਉਹਨਾਂ ਦਾ ਕੰਮ ਆ ਗਲਤੀਆਂ ਕਰਨਾ, ਉਹਨਾਂ ਦਾ ਕੰਮ ਆ ਬੋਲਣਾ।
ਹਾਂਜੀ।
ਉਹਨਾਂ ਨੂੰ ਕਿਵੇਂ ਕਵਰ ਕਰਨਾ, ਉਸ ਤਰ੍ਹਾਂ ਜਿਵੇਂ ਹੁਣ ਦਰਸ਼ਨ ਸਿੰਘ ਜੀ ਨੇ ਦੱਸਿਆ ਕਿ ਮੈਂ ਹੁਣ ਕਾਰਪੈਂਟਰ ਦਾ ਮਿਸਤਰੀ ਹਾਂ, ਹੈ ਨਾ?
ਹਾਂਜੀ।
ਦਰਸ਼ਨ ਸਿੰਘ ਜੀ, ਤੁਹਾਡੇ ਕੋਲੇ ਮੰਨ ਕੇ ਚਲੋ ਕੋਈ ਬੰਦਾ ਆ ਜਾਂਦਾ ਕਿ ਮੈਨੂੰ ਵੀ ਕੰਮ ਸਿਖਾ ਦਿਓ, ਤੁਸੀਂ ਉਹਨੂੰ ਕਿਸ ਤਰੀਕੇ ਨਾਲ ਸਿਖਾਓਗੇ?
ਹਾਂਜੀ। ਮੈਨੂੰ ਬਹੁਤ ਵਧੀਆ ਤਰੀਕੇ ਨਾਲ ਕੰਮ ਸਿਖਾਉਣਾ ਪੈਂਦਾ ਸਾਨੂੰ, ਉਹਨੂੰ ਸਮਝਾਉਣਾ ਪੈਂਦਾ, ਹਰੇਕ ਗੱਲ ਸਮਝਾਉਣੀ ਪੈਂਦੀ, ਉਹ ਤੋਂ ਫਿਰ ਕੰਮ ਹੀ ਕਰਵਾ ਕੇ ਦੇਖਣਾ ਪੈਂਦਾ।
ਪਰ ਦੇਖਣਾ ਪੈਂਦਾ, ਪਰ ਉਹਦਾ ਸ਼ੁਰੂ ਤੋਂ ਜਿਹਨੇ ਪਹਿਲੇ ਦਿਨ ਤੋਂ ਤਾਂ ਉਹਨੇ ਤੁਹਾਡੇ ਤੋਂ ਪੁੱਛਣਾ ਔਰ ਪੁੱਛਣ ਤੋਂ ਬਾਅਦ 'ਚ ਗਲਤੀਆਂ ਹੋ ਜਾਂਦੀਆਂ, ਗਲਤੀਆਂ ਨੂੰ ਸੁਧਾਰਨਾ ਤੁਸੀਂ ਹੈ।
ਹਾਂਜੀ। ਹਾਂਜੀ।
ਇਸੇ ਤਰ੍ਹਾਂ ਜਦੋਂ ਤੁਸੀਂ ਪੜ੍ਹੇ ਵੀ ਹੋ, ਤੁਸੀਂ ਬੋਲ ਵੀ ਸਕਦੇ ਹੋ, ਤੁਸੀਂ ਸਮਝ ਵੀ ਸਕਦੇ ਹੋ, ਤੁਸੀਂ ਲੋਕਾਂ ਦਾ ਸੁਧਾਰ ਵੀ ਕਰ ਸਕਦੇ ਹੋ, ਪਰ ਇਸੇ ਤਰ੍ਹਾਂ ਸਾਡੇ 'ਚ ਅਨਪੜ੍ਹਤਾ, ਸਾਡੇ 'ਚ ਗਰੀਬੀ, ਸਾਡੇ 'ਚ ਮਜਬੂਰ ਲੋਕ ਤੇ ਮਜ਼ਦੂਰ ਲੋਕ ਨੇ, ਜਿਹੜੇ ਮਜਬੂਰ ਨੇ, ਜਿਨ੍ਹਾਂ ਨੂੰ ਕੋਈ ਸਹਾਰਾ ਨਹੀਂ ਹੈ, ਉਹਨਾਂ ਨੇ ਜੁੜਨਾ।
ਹਾਂਜੀ। ਹਾਂਜੀ।
ਤਾਂ ਫਿਰ ਇਸੇ ਤਰ੍ਹਾਂ ਹੀ ਗੁਰਮੀਤ, ਫਿਰ ਜਿਹੜੇ ਬੰਦੇ ਆਉਣਗੇ, ਕੀ ਆਪਾਂ ਉਹਨਾਂ ਨੂੰ ਕਹਿ ਦਿਆਂਗੇ ਕਿ ਠੀਕ ਹੈ, ਤੁਸੀਂ ਸਾਡੇ ਨਾਲ ਖੁਸ਼ਕ ਰਵੱਈਏ ਨਾਲ ਗੱਲ ਕਰਦੇ ਹੋ, ਅਸੀਂ ਤੁਹਾਨੂੰ ਛੱਡ ਦੇਣਾ?
ਨਹੀਂ ਨਹੀਂ।
ਨਹੀਂ ਛੱਡਣਾ। ਤਾਂ ਹੁਣ ਤੁਹਾਨੂੰ ਗੁੱਡ ਨਿਊਜ਼ ਦੇਣੀ ਸੀਗੀ ਕਿ ਆਪਣੇ ਕੋਲੇ ਜ਼ਿਲ੍ਹੇ ਆ ਜਿਹੜੇ ਆਪਣੀ ਨੈਸ਼ਨਲ ਪਾਰਟੀ ਵੱਲੋਂ ਹੋਇਆ ਕਿ ਤੁਸੀਂ ਤਿੰਨ ਜ਼ਿਲ੍ਹਿਆਂ 'ਚ ਪਹਿਲੋਂ ਵੀ ਕੰਮ ਕਰਦੇ ਸੀਗੇ, ਹੁਣ ਵੀ ਕੰਮ ਕਰੋ।
ਹਾਂਜੀ।
ਅਸੀਂ ਪਹਿਲੋਂ ਤਿੰਨ ਜ਼ਿਲ੍ਹਿਆਂ 'ਤੇ ਨਹੀਂ, ਅਸੀਂ ਸੱਤਾਂ ਜ਼ਿਲ੍ਹਿਆਂ 'ਤੇ ਕੰਮ ਕਰਦੇ ਸੀਗੇ। ਮੋਗਾ ਵੀ ਸੀਗਾ, ਤਰਨਤਾਰਨ ਵੀ ਸੀਗਾ, ਉਸ ਤੋਂ ਬਾਅਦ ਫਰੀਦਕੋਟ ਵੀ ਹੈਗਾ ਸੀਗਾ, ਮੁਕਤਸਰ 'ਚ ਆਪਣੀ ਬਹੁਤ ਵੱਡੀ ਟੀਮ ਸੀਗੀ, ਫਾਜ਼ਿਲਕਾ ਤਾਂ ਫਿਰੋਜ਼ਪੁਰ ਵਾਂਗੂ ਸੀਗੀ, ਫਿਰੋਜ਼ਪੁਰ ਵੀ ਸੀਗਾ।
ਠੀਕ। ਹਾਂਜੀ।
ਪਰ ਕੀ ਹੋਇਆ ਕਿ ਲਗਾਤਾਰ ਸਰਕਾਰ ਨੇ ਸਾਨੂੰ ਪਰਚੇ ਕੱਟੇ, ਸਰਕਾਰ ਨੇ ਆਰਥਿਕ ਪੱਖੋਂ ਸਾਨੂੰ ਕਮਜ਼ੋਰ ਕਰਤਾ। ਜਿਹੜਾ ਅਸੀਂ ਕੰਮ ਕਰਨਾ ਸੀਗਾ ਉਹ ਸਾਨੂੰ ਕੋਰਟ ਕਚਹਿਰੀ ਦੇ ਵਿੱਚ ਜਾ ਕੇ ਤਰੀਕਾਂ ਭੁਗਤਣੀਆਂ ਪੈ ਗਈਆਂ, ਉਹ ਅਸੀਂ ਕੰਮ ਨੂੰ ਟਾਈਮ ਨਹੀਂ ਦੇ ਸਕੇ।
ਹਾਂਜੀ।
ਸਰਕਾਰ ਦਾ ਕੰਮ ਹੁੰਦਾ ਕਿ ਜਿੱਥੇ ਕੋਈ ਇਕੱਠ ਦਾ ਮਾਹੌਲ ਬਣਦਾ, ਆਉਣ ਵਾਲੇ ਸਮੇਂ 'ਚ ਸਰਕਾਰ ਦੀਆਂ ਮੁਸ਼ਕਲਾਂ ਵੱਧਦੀਆਂ ਨੇ, ਤਾਂ ਇਹ ਇਕੱਠ ਨੂੰ ਤੋੜਨਾ, ਉਹਨਾਂ ਨੇ ਮੈਨੂੰ ਆਰਥਿਕ ਪੱਖੋਂ ਕਮਜ਼ੋਰ ਕੀਤਾ। ਮੈਂ ਫਿਰ ਇਕੱਲਾ ਫਿਰੋਜ਼ਪੁਰ ਜ਼ਿਲ੍ਹਾ ਹੀ ਕਵਰ ਕੀਤਾ। ਹੁਣ ਫਿਰ ਸਖਤੀ ਨਾਲ ਆਦੇਸ਼ ਲੱਗੇ ਆ। ਤਾਂ ਗੁਰਮੀਤ, ਆਪਾਂ ਹੁਣ ਤਿੰਨ ਜ਼ਿਲ੍ਹੇ ਆ, ਫਾਜ਼ਿਲਕਿਆਂ ਦੇ ਵਿੱਚ ਫ੍ਰੀ ਹੈਗਾ, ਕੋਈ ਜ਼ਿੰਮੇਵਾਰ ਦੀ ਲੋੜ ਆ, ਮੁਕਤਸਰ ਦੇ ਵਿੱਚ ਜਿਹੜੀ ਉਹ ਵੀ ਲੋੜ ਹੈਗੀ ਆ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਤਾਂ ਮਨਜੀਤ ਕੌਰ ਕਾਲਾ ਟਿੱਬਾ ਸੰਭਾਲੀ ਬੈਠੀ ਹੈ, ਜਿੰਨਾ ਕੁ ਉਹਦੇ ਤੋਂ ਸੰਭਾਲਿਆ ਜਾਂਦਾ ਉਹ ਪੂਰਾ ਧਿਆਨ ਰੱਖਦੀ ਹੈ।
ਹਾਂਜੀ।
ਹੁਣ ਤੁਸੀਂ ਕਿਹੜਾ ਜ਼ਿਲ੍ਹਾ ਚੁਣਨਾ ਹੈ?
ਕੋਈ ਗੱਲ ਨਹੀਂ ਅੰਕਲ ਜੀ, ਜਿਹੜਾ ਦੇ ਦੋਗੇ ਤੁਸੀਂ, ਕੋਈ ਗੱਲ ਨਹੀਂ, ਆਪਾਂ ਸੰਭਾਲ ਕੇ।
ਮੈਂ ਤਾਂ ਕਹਾਂਗਾ ਕਿ ਫਾਜ਼ਿਲਕੀ ਠੀਕ ਹੈ, ਇੱਥੋਂ ਸਿੱਧੀ ਟ੍ਰੇਨ ਜਾਂਦੀ ਹੈ ਨਾ।
ਹਾਂਜੀ।
ਜੇ ਮੁਕਤਸਰ ਜ਼ਿਲ੍ਹਾ ਹੋਇਆ ਤੁਹਾਨੂੰ ਪਹਿਲਾਂ ਫਿਰੋਜ਼ਪੁਰ ਜਾਣਾ ਪਏਗਾ, ਫਿਰੋਜ਼ਪੁਰ ਤੋਂ ਉੱਧਰੋਂ ਤੁਹਾਨੂੰ ਟਾਈਮ ਕਵਰ ਹੋਏਗਾ। ਅੱਜ ਤੋਂ ਤੁਹਾਡੀ ਜਿਹੜੀ ਜ਼ਿੰਮੇਵਾਰੀ ਆ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਕੁਝ ਪਿੰਡਾਂ ਦਾ ਸਰਕਲ ਤੁਹਾਨੂੰ ਦਿੱਤਾ ਜਾ ਸਕਦਾ ਹੈ, ਪਰ ਤੁਸੀਂ ਜੇ 10 ਪਿੰਡਾਂ ਦੀਆਂ ਟੀਮਾਂ ਦੀਆਂ ਕਮੇਟੀਆਂ ਬਣਾ ਕੇ ਉਹਨਾਂ ਦਾ ਕੰਮ ਚਲਾਓਗੇ, ਜਦੋਂ ਕੰਮ ਚੱਲ ਗਿਆ, ਜਦੋਂ ਮਸਟੋਲ ਨਿਕਲ ਗਏ 10 ਪਿੰਡਾਂ ਦੇ, ਆਪਣੀ ਪਾਰਟੀ ਦਾ ਇਹ ਮਤਾ ਪਾਸ ਹੋ ਗਿਆ ਕਿ ਜਿਹੜਾ 10 ਪਿੰਡਾਂ ਦੇ ਵਿੱਚ ਕਮੇਟੀਆਂ ਬਣਾ ਕੇ ਨਰੇਗਾ ਚਲਾਉਂਦਾ, ਉਹਨੂੰ ਇੱਕ ਸਰਟੀਫਿਕੇਟ ਸਰਕਾਰੀ ਜਿਹੜਾ ਪਾਰਟੀ ਦਾ ਮਾਨਤਾ ਪ੍ਰਾਪਤ ਆ, ਉਹ ਇਸ਼ੂ ਕੀਤਾ ਜਾਏਗਾ।
ਠੀਕ।
ਉਹ ਇੱਥੇ ਜੇ ਤੁਸੀਂ ਕੰਮ ਕਰਨਾ ਤਾਂ ਤੁਸੀਂ 10 ਪਿੰਡਾਂ 'ਚ ਟੀਮਾਂ ਜਿਹੜੀਆਂ ਹੈਗੀਆਂ ਉਹ ਬਣਾਉਣੀਆਂ ਤੇ ਚਲਾਉਣੀਆਂ, ਉਹਨਾਂ ਦਾ ਕੰਮ ਚਲਾ ਕੇ ਪੈਸੇ ਦਵਾਉਣੇ। ਔਰ ਜਿੱਦਣ ਮਸਟੋਲ ਨਿਕਲ ਗਿਆ, ਨਾਲ ਦੀ ਨਾਲ ਉਹਨਾਂ ਸਾਰੇ ਪਿੰਡਾਂ ਦੇ ਬੰਦਿਆਂ ਨੂੰ ਜਿਨ੍ਹਾਂ ਦੇ ਵਿੱਚ ਖਿਲਾਰ ਕੇ ਤੁਹਾਨੂੰ ਸਰਟੀਫਿਕੇਟ ਦਿੱਤਾ ਜਾਏਗਾ। ਔਰ ਜ਼ਿਲ੍ਹਾ ਜਿਹੜਾ ਫਾਜ਼ਿਲਕਾ ਹੈਗਾ, ਉਹਦੇ 'ਚ ਤੁਸੀਂ ਸਵਾਲ ਖੜਾ ਕਰ ਸਕਦੇ ਤੇ ਕਰਦੇ, ਤੁਹਾਨੂੰ ਕੀ ਕੀ ਜ਼ਿੰਮੇਵਾਰੀਆਂ ਦਿੱਤੀਆਂ ਜਾਣੀਆਂ, ਤੁਸੀਂ ਕਿੰਨਾ ਕੁ ਟਾਈਮ ਖੜਾ ਦੇ ਸਕਦੇ ਹੋ?
ਕੋਈ ਗੱਲ ਨਹੀਂ, ਕੋਈ ਸੰਭਾਲ ਲਾਂਗੇ।
ਸੰਭਾਲ ਲਓਗੇ?
ਹਾਂਜੀ।
ਚਲੋ, ਸਾਡਾ ਕੰਮ ਆ ਕਿ ਤੁਸੀਂ ਇੱਕ ਰਜਿਸਟਰ ਲਾ ਲੈਣਾ, ਅਸੀਂ ਤੁਹਾਨੂੰ ਨੰਬਰ ਨੋਟ ਕਰਾਈ ਜਾਣਾ।
ਠੀਕ ਹੈ ਜੀ।
ਤੁਸੀਂ ਉਹਨਾਂ ਨੂੰ ਫੋਨ 'ਚ ਹੀ ਵਰਕ ਕਰਨਾ ਹੈ ਵੀ ਤੁਹਾਡਾ ਕਿੱਥੋਂ ਤੱਕ ਕੰਮ ਚਲਾ ਗਿਆ, ਕਦੋਂ ਆਉਣਾ, ਪ੍ਰਧਾਨ ਜੀ ਕਦੋਂ ਆ ਰਹੇ, ਚਾਹੇ ਮੈਂ ਕਦੋਂ ਆਣਾ।
ਠੀਕ ਹੈ।
ਤੁਸੀਂ ਨਾਲ ਜਾਣਾ ਹੋਇਆ ਤਾਂ ਜੇ ਇਕੱਲੇ ਜਾ ਸਕਦੇ ਹੋਏ, ਪਹਿਲਾਂ ਸ਼ੁਰੂ ਸ਼ੁਰੂ ਤੋਂ ਨਾਲ ਜਾਵਾਂਗੇ।
ਠੀਕ।
ਫਿਰ ਉਸ ਤੋਂ ਬਾਅਦ ਆਪਾਂ ਨੂੰ ਥੋੜ੍ਹੇ ਜਿਹੇ ਹੁਣ ਪੰਜਾਬ ਲੈਵਲ ਤੇ ਕੰਮ ਸੰਭਾਲਣਾ ਪਏਗਾ, ਤਾਂ ਤੁਸੀਂ ਫਿਰ ਹੌਲੀ ਹੌਲੀ ਜਿਹੜਾ ਹੈਗਾ ਆਪਣੇ ਜ਼ਿਲ੍ਹੇ ਨੂੰ ਕਵਰ ਕਰਿਓ। ਇੰਨਾ ਕਹਿੰਦੇ ਹੋਏ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।